ਵੀ ਅਸੀਂ ਸਰੀਰ ਨੂੰ ਚੱਲਦਾ ਰੱਖਣ ਵਾਸਤੇ ਭੋਜਨ ਛਕਣਾ ਜ਼ਰੂਰੀ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ ਤਾਂ। ਅੰਨ ਛੱਡਣਾ ਪਖੰਡ ਹੈ, ਛੋਡਹਿ ਅੰਨ ਕਰੇ ਪਖੰਡ।
ਪਖੰਡ।
ਭਾਵ ਕਿ ਐਵੇਂ ਵੀ ਨਹੀਂ ਖਾਂਦੇ ਰਹਿਣਾ ਤੇ ਅੰਨ ਛੱਡਣ ਦਾ ਪਖੰਡ ਵੀ ਨਹੀਂ ਕਰਨਾ। ਸਰੀਰ ਨੂੰ ਆਰਾਮ ਦਿਵਾਉਣ ਵਾਸਤੇ ਕਦੇ ਮਹੀਨੇ ਤੋਂ ਨਾ ਖਾਣਾ, ਉਹ ਵੱਖਰਾ ਵਿਸ਼ਾ ਹੈ। ਵਰਤ ਦਾ ਧਰਮ ਨਾਲ ਕੋਈ ਸੰਬੰਧ ਨਹੀਂ। ਇਹ ਮੇਰੀਆਂ ਧੀਆਂ ਭੈਣਾਂ ਨੇ ਨੋਟ ਕਰ ਲਵਾਈਆਂ। ਵਰਤ ਰੱਖਣ ਦਾ, ਅੰਨ ਛੱਡਣ ਦਾ ਧਰਮ ਨਾਲ ਕੋਈ ਸੰਬੰਧ ਨਹੀਂ, ਸਿਹਤ ਨਾਲ ਸੰਬੰਧ ਹੈ ਵੀ ਮਹੀਨੇ ਤੋਂ ਇੱਕ ਦਿਨ ਨਹੀਂ ਛਕਿਆ, ਆਰਾਮ ਦਿਵਾਓ ਆਪਣੇ ਆਪ ਨੂੰ, ਉਹ ਵੱਖਰਾ ਵਿਸ਼ਾ ਹੈ। ਸਿਹਤ ਨੂੰ ਮੁੱਖ ਰੱਖਦੇ ਹੋਏ ਕਦੀ ਨਾ ਛਕਣਾ ਕੋਈ ਗੱਲ ਨਹੀਂ। ਤੇ ਜੇ ਅਸੀਂ ਸੋਚੀਏ ਵੀ ਅੰਨ ਛੱਡ ਕੇ ਅਸੀਂ ਧਰਮੀ ਹੋ ਜਾਵਾਂਗੇ, ਗੁਰੂ ਸਾਹਿਬ ਕਹਿੰਦੇ ਨਾ, ਅੰਨ ਨਾ ਖਾਇਆ ਸਾਧ ਗਵਾਇਆ।
ਸਾਧ ਗਵਾਇਆ।
ਜਿਹਨੇ ਅੰਨ ਨਹੀਂ ਖਾਧਾ, ਜਿਉਣ ਦਾ ਸਵਾਦ ਹੀ ਗਵਾ ਲਿਆ। ਕਈ ਅੰਨ ਛੱਡ ਕੇ ਇਦਾਂ ਦਾ ਪਖੰਡ ਵੀ ਕਰਦੇ ਆ ਵੀ ਬਾਬੇ ਦੂਧਾ ਧਾਰੀ ਹੋ ਗਏ ਜੀ, ਐਵੇਂ ਥੋੜ੍ਹਾ ਜਿਹਾ ਦੁੱਧ ਪੀਂਦੇ, ਅੰਨ ਜਮਾਂ ਹੀ ਛੱਡਤਾ, ਅੰਦਰ ਰਹਿੰਦੇ ਨੇ ਭੋਰੇ 'ਚ। ਉਹਨਾਂ ਦਾ ਪਾਜ ਬਾਣੀ ਨੇ ਖੋਲ੍ਹਤਾ ਵੀ ਬਿਲਕੁਲ ਗਲਤ ਗੱਲ ਹੈ। ਜੱਗ ਮੈਂ ਬਕਤੇ ਦੂਧਾ ਧਾਰੀ, ਗੁਪਤੀ ਖਾਵਹਿ ਬਟਕਾ ਸਾਰੀ।
ਦੂਧਾ ਬਟਕਾ ਸਾਰੀ।
ਕਹਿੰਦੇ ਜੱਗ ਵਿੱਚ ਦੂਧਾ ਧਾਰੀ ਕਹਾਉਂਦੇ ਐ, ਪਰ ਕਹਿੰਦੇ ਅੰਦਰ ਗੁਪਤ ਪੰਜੀਰੀ ਚੱਲਦੀ ਐ। ਗੁਪਤੀ ਖਾਵਹਿ ਬਟਕਾ ਸਾਰੀਆਂ ਹੀ ਲਿਖਿਆ ਬਾਣੀ 'ਚ। ਸੁੱਕ ਬਰੂਰੀ ਪੰਜੀਰੀ ਵੀ ਲੱਪੋ ਲੱਪੀ ਕੰਮ ਚੱਲਦਾ ਹੈ, ਕੌਲੀ ਚਮਚਾ ਵੀ ਨਹੀਂ ਖੜਕਾਉਂਦੇ। ਕਹਿੰਦੇ ਜਿਹੜੇ ਕਹਿੰਦੇ ਸੀ ਦੂਧਾ ਧਾਰੀ ਹੋ ਗਏ, ਕਹਿੰਦੇ ਭਾਈ ਅੰਦਰ ਭੋਰਿਆਂ 'ਚ ਬੈਠੇ ਗੁਪਤ ਪੰਜੀਰੀ ਖਾਈ ਜਾਂਦੇ ਐ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰਬਾਣੀ ਦੀਆਂ ਗੱਲਾਂ ਹਰ ਗੱਲ ਤੇ ਮੈਂ ਪ੍ਰਮਾਣ ਦਿੰਦਾ ਹੁੰਦਾ ਬਾਣੀ ਦਾ। ਅਸੀਂ ਕਥਾ ਗੁਰਬਾਣੀ ਦੀ ਕਰਦੇ ਹਾਂ, ਅਸੀਂ ਆਪਣੇ ਕੋਲੋਂ ਕਦੇ ਕਥਾ ਨਹੀਂ ਕੀਤੀ। ਸਪਸ਼ਟ ਹੋ ਗਿਆ ਨਾ ਵੀ ਗੁਪਤ ਪੰਜੀਰੀ ਖਾਂਦੇ ਅੰਦਰ ਬੈਠੇ। ਸੋ ਇਹੋ ਜਿਹੇ ਲੋਕਾਂ ਤੋਂ ਵੀ ਬਚਣਾ ਹੈ। ਤੇ ਭੋਜਨ ਛਕਣ ਦਾ ਨਿਯਮ ਕੀ ਹੈ? ਭੁੱਖ ਲੱਗੀ ਤੋਂ ਖਾਓ, ਰਹਿੰਦੀ ਹਟ ਜਾਓ। ਇਹ ਤੰਦਰੁਸਤੀ ਦਾ ਫਾਰਮੂਲਾ ਹੈ। ਫਾਰਮੂਲਾ ਦੇਖਣ ਨੂੰ ਛੋਟਾ ਜਿਹਾ ਲੱਗਦਾ ਹੁੰਦਾ ਹੈ, ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਕਰ ਦਿੰਦਾ ਹੈ। ਇਹ ਤੰਦਰੁਸਤੀ ਦਾ ਫਾਰਮੂਲਾ ਹੈ, ਅਪਲਾਈ ਕਰਕੇ ਦੇਖੋ। ਮੈਂ 30 ਸਾਲ ਤੋਂ ਲੈ ਕੇ ਇਸ ਫਾਰਮੂਲੇ ਮੁਤਾਬਕ ਛਕਦਾ। ਪੂਰਾ 30 ਸਾਲ ਹੋ ਗਿਆ ਫਾਰਮੂਲਾ ਮੈਨੂੰ ਅਪਲਾਈ ਕੀਤੇ ਨੂੰ, ਦੱਸਣਾ ਪੈਂਦਾ ਜੀ, ਪੂਰੇ 30 ਸਾਲ ਹੋ ਗਏ। ਇਹ ਤੰਦਰੁਸਤੀ ਦਾ ਫਾਰਮੂਲਾ ਹੈ। ਹੈਰਾਨ ਹੋ ਜਾਓਗੇ ਵੀ ਐਡਾ ਵੱਡਾ ਰਿਜ਼ਲਟ ਇਹਦਾ, ਐਡਾ ਨਤੀਜਾ। ਭੁੱਖ ਲੱਗੀ ਤੋਂ ਖਾਣਾ, ਜਦੋਂ ਭੁੱਖ ਰਹਿੰਦੀ ਹੋਵੇ ਪੂਰਾ ਪੇਟ ਨਹੀਂ ਭਰਨਾ, ਭੁੱਖ ਰਹਿੰਦੀ ਤੋਂ ਹਟ ਜਾਣਾ। ਆਪਣੀ ਭੁੱਖ ਦਾ 75% ਖਾਓ, ਤੰਦਰੁਸਤੀ ਦਾ ਫਾਰਮੂਲਾ। 3/4 ਵੀ ਕਹਿ ਸਕਦੇ ਹੋ, ਦੇਸੀ ਢੰਗ ਨਾਲ ਵੀ ਕਹਿ ਸਕਦੇ ਹੋ, 4 ਰੋਟੀਆਂ ਦੀ ਭੁੱਖ ਹੈ ਤਿੰਨ ਖਾਓ।
ਬਸ ਇਹ ਨਿਯਮ ਹੈ। ਤੇ ਭੋਜਨ ਸੰਤੁਲਿਤ ਹੋਣਾ ਚਾਹੀਦਾ ਹੈ। ਸੰਤੁਲਿਤ ਭੋਜਨ ਨੂੰ ਅੰਗਰੇਜ਼ੀ 'ਚ ਕਹਿੰਦੇ ਆ ਬੈਲੈਂਸ ਡਾਈਟ। ਇਹਦਾ ਅਰਥ ਕੀ ਹੈ ਵੀ ਸਰੀਰ ਨੂੰ ਲੋੜੀਂਦੇ ਤੱਤ ਹੋਣ, ਜੋ ਅਸੀਂ ਛਕ ਰਹੇ ਹਾਂ, ਖਾ ਰਹੇ ਹਾਂ ਜਾਂ ਪੀ ਰਹੇ ਹਾਂ, ਉਹਦੇ ਲੋੜੀਂਦੇ ਤੱਤ ਵਿਟਾਮਿਨ, ਆਇਰਨ, ਮਿਨਰਲਜ ਵੀ ਕੈਲਸ਼ੀਅਮ ਆਦਿਕ, ਇੱਦਾਂ ਸਰੀਰ ਨੂੰ ਲੋੜੀਂਦੇ ਤੱਤ ਕਹਿ ਲਓ, ਬਸ ਆਪਾਂ ਗੱਲ ਮੁੱਕੀ। ਲੋੜੀਂਦੇ ਤੱਤ ਭੋਜਨ ਵਿੱਚ ਹੋਣ। ਪੌਸ਼ਟਿਕਤਾ ਪਹਿਲੇ ਨੰਬਰ 'ਤੇ ਰੱਖਣੀ ਹੈ ਤੇ ਸਵਾਦ ਕਹਿ ਲਓ, ਟੇਸਟ ਦੂਜੇ ਨੰਬਰ 'ਤੇ। ਵੀ ਠੀਕ ਹੈ, ਥੋੜ੍ਹਾ ਭੋਜਨ ਦਾ ਟੇਸਟ ਤਾਂ ਚਾਹੀਦਾ, ਕੋਈ ਸ਼ੱਕ ਨਹੀਂ, ਪਰ ਟੇਸਟ ਦੂਜੇ ਨੰਬਰ 'ਤੇ, ਪਹਿਲੇ ਨੰਬਰ 'ਤੇ ਟੇਸਟ ਨਹੀਂ ਰੱਖਣਾ। ਜੇ ਪੌਸ਼ਟਿਕਤਾ ਨਹੀਂ, ਸਿਰਫ ਟੇਸਟ ਹੈ, ਸਵਾਦ ਹੈ, ਸਵਾਦ ਵਾਸਤੇ ਕੁਝ ਵੀ ਨਾ ਖਾਓ। ਮੈਂ ਕਦੀ ਸਵਾਦ ਵਾਸਤੇ ਕੁਝ ਨਹੀਂ ਖਾਧਾ। ਦੱਸਣ ਦਾ ਭਾਵ ਕੀ ਹੈ ਵੀ ਕਥਾ ਹੀ ਨਹੀਂ ਹੁੰਦੀ ਵੀ ਜੋ ਮਰਜ਼ੀ ਬੋਲੀ ਜਾਓ ਸਟੇਜ 'ਤੇ ਨਾ। ਸੋ ਇਸ ਕਰਕੇ ਸਵਾਦ ਵਾਸਤੇ ਕੁਝ ਨਹੀਂ ਖਾਣਾ ਵੀ ਸਿਰਫ ਸਵਾਦ ਨਾ। ਜਿੰਨੇ ਕੋਲਡ ਡਰਿੰਕ ਨੇ ਸਿਰਫ ਸਵਾਦ ਵਾਸਤੇ ਪੀਤੇ ਜਾਂਦੇ ਆ ਨਾ, ਵਿੱਚ ਤਾਂ ਤੱਤ ਹੈ ਨਹੀਂ ਕੋਈ। ਉਹਦੇ ਵਿੱਚ ਕੀ ਆ? ਆਰਟੀਫਿਸ਼ਲ ਸ਼ੂਗਰ, ਬਣਾਉਟੀ ਖੰਡ ਕਹਿ ਲਓ, ਕੈਮੀਕਲ ਸ਼ੂਗਰ ਹੈ ਉਹ। ਆਮ ਸ਼ੂਗਰ ਤੋਂ 200 ਗੁਣਾ ਸ਼ੂਗਰ ਉਹਦੇ ਨਾਲ ਬਣਦੀ ਹੈ ਸਰੀਰ 'ਚ। ਹੋਰ ਸਾਰੇ ਆਰਟੀਫਿਸ਼ਲ ਫਲੇਵਰ, ਸਾਰਾ ਕੁਛ ਭਾਵ ਬਣਾਉਟੀ ਹੁੰਦਾ ਹੈ, ਸਿਰਫ ਸਵਾਦ ਹੈ, ਸਿਰਫ ਸਵਾਦ ਨਾ। ਡੱਬਾ ਬੰਦ ਚੀਜ਼ਾਂ, ਫਾਸਟ ਫੂਡ ਸਾਰਾ ਕੰਟਰੋਲ ਕਰੋ, ਬਲੈਤੀ ਖਾਣਿਆਂ ਤੋਂ ਕੰਟਰੋਲ ਕਰੋ। ਤੇ ਭੁੱਲ ਨਾ ਜਾਇਓ ਗੁੜ ਵਾਲੀਆਂ ਸੇਵੀਆਂ, ਬਦਾਮਾਂ ਵਾਲੀ ਖੀਰ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਰਿੜਕਣੇ ਦੀ ਲੱਸੀ, ਘਰ ਦਾ ਮੱਖਣ ਦਾ ਪੇੜਾ, ਇਹ ਨਾ ਭੁੱਲ ਜਾਓ ਕਿਤੇ। ਬੋਲੋ ਸਤਨਾਮ। ਦੇਖਿਓ ਫਿਰ ਕੀ ਬਣਦਾ। ਇਹ ਲਾਈਫ ਸਟਾਈਲ ਬਣਾਓ। ਹਾਂਜੀ, ਰਿਫਾਈਨਡ ਤੋਂ ਬਚੋ। ਜੇ ਬਚਣਾ ਦਿਲ ਦੀਆਂ ਬਿਮਾਰੀਆਂ ਤੋਂ, ਹਾਰਟ ਅਟੈਕ ਤੋਂ ਬਚਣਾ, ਰਿਫਾਈਨਡ ਭੁੱਲ ਜਾਓ। ਆਪਣਾ ਤੇਲ ਆਪ ਕਢਾਓ, ਸਰ੍ਹੋਂ ਦਾ ਕਢਾ ਲਓ, ਮੂੰਗਫਲੀ ਦਾ ਕਢਾ ਲਓ, ਬਦਲਦੇ ਰਹੋ ਤੇਲਾਂ ਨੂੰ, ਕਦੀ ਮਹੀਨਾ ਉਹ ਕਦੀ ਉਹ। ਚੜ੍ਹਦੀ ਕਲਾ। ਆਪਣੇ ਘਰ ਦੇ ਮਿਰਚ ਮਸਾਲੇ ਬਣਾਓ, ਇਹ ਜ਼ਰੂਰੀ ਅੱਜ ਦਾ, ਕਿਉਂਕਿ health ਇੱਕ ਵੱਡਾ ਚੈਲੰਜ ਅੱਜ ਦੇ ਸਮੇਂ 'ਚ। ਮੈਂ ਤਾਂ ਸ਼ੁਰੂ ਕੀਤਾ ਇੱਥੋਂ ਗੱਲ। ਆਉਣ ਵਾਲੇ ਸਮੇਂ 'ਚ ਸਿਹਤ ਇੱਕ ਬਹੁਤ ਵੱਡਾ ਚੈਲੰਜ ਹੈ। ਨਾਲ exersice ਕਰੋ। ਕੰਪਲੀਟ exersice ਕੀ ਹੈ? ਸੁਬਾਹ ਅੱਧਾ ਘੰਟਾ ਬ੍ਰਿਸਕ ਵਾਕਿੰਗ, ਭਾਵ ਤੇਜ਼ ਤੁਰਨਾ, ਧੌਣ ਸਿੱਧੀ ਝੂਮ ਕੇ ਤੁਰਨਾ ਤੇ ਨਾਲ ਗੁਰਬਾਣੀ ਪੜ੍ਹਦੇ ਰਹੋ, ਨਾਲੇ ਭਜਨ ਹੋ ਗਿਆ, ਨਾਲੇ ਸੈਰ ਹੋ ਗਈ, ਕਸਰਤ ਹੋ ਗਈ, exersice ਹੋ ਗਈ, ਤੇਜ਼ ਤੁਰਨਾ। ਜੇ ਵੱਡੀ ਉਮਰ ਹੈ ਉਹ ਆਰਾਮ ਨਾਲ।
ਕੰਪਲੀਟ exersice ਅੱਧਾ ਘੰਟਾ, 15 ਮਿੰਟ ਸ਼ਾਮ ਨੂੰ ਤੁਰ ਲਓ ਬਸ। ਸੋ ਇੱਦਾਂ ਕਸਰਤ ਕਰੀਏ, exersice ਕਰੀਏ, ਸੰਤੁਲਿਤ ਭੋਜਨ ਖਾਈਏ। ਅੱਜ ਦੇ ਬਚ ਜੋ ਅੱਗ ਸਵਾਹ ਤੋਂ। ਅੱਗ ਸਵਾਹ ਭਾਵ ਜਿਹੜੇ ਸਿਰਫ ਸਵਾਦ ਹੈ, ਵਿੱਚ ਤੱਤ ਨਹੀਂ, ਉਹਨੂੰ ਅੱਗ ਸਵਾਹ ਕਹਿੰਦੇ ਆ। ਅੱਗ ਸਵਾਹ ਖਾਣ ਤੋਂ ਬਚੋ। ਸੋ ਆਪਣੀ ਜੇਬ ਵੀ ਬਚਾਓ, ਆਪਣੇ ਪੇਟ ਨੂੰ ਵੀ ਬਚਾਓ, ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਓ। ਬੱਚਿਆਂ ਨੂੰ ਵੀ ਪਿਆਰ ਨਾਲ ਇਹ ਗੱਲਾਂ ਸਮਝਾਓ। ਸੋ ਭੋਜਨ ਤੇ ਗੱਲ ਹੋ ਗਈ। ਬਾਕੀ ਇਹ ਮਨੁੱਖ ਨੂੰ ਪਤਾ ਮੈਂ ਕੀ ਖਾਣਾ, ਕੀ ਨਹੀਂ ਖਾਣਾ, ਕਦੋਂ ਖਾਣਾ, ਕਿੰਨਾ ਖਾਣਾ, ਇਹਦੀ ਸੋਝੀ ਰੱਖੋ। ਤੇ ਨਸ਼ਾ ਤਾਂ ਕੋਈ ਖਾਣ ਪੀਣ ਵਾਲੀ ਚੀਜ਼ ਹੀ ਨਹੀਂ ਕਿ ਕਹੀ ਦੇਵਾਂ, ਵੈਸੇ ਤਾਂ ਸੰਗਤ ਸਿਆਣੀ ਬੈਠੀ ਹੈ। ਚਲੋ ਨਸ਼ਾ ਸਰੀਰ ਦੇ ਵਿੱਚ ਨਹੀਂ ਪਾਉਣਾ, ਨਸ਼ਾ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ। ਜੇ ਕੋਈ ਨਸ਼ਾ ਕਰਦਾ, ਵੈਸੇ ਤਾਂ ਕਰਦਾ ਨਹੀਂ ਹੋਣਾ, ਮੈਨੂੰ ਲੱਗਦਾ ਸੰਗਤ ਸਿਆਣੀ ਹੈ, ਚਲ ਫੇਰ ਵੀ ਚਲੋ ਆਵਾਜ਼ ਆਉਂਦੀ ਹੈ ਕਿੱਥੇ ਤੱਕ। ਜੇ ਨਸ਼ਾ ਕਰਦਾ ਮਨੁੱਖ ਤਾਂ ਪਸ਼ੂ ਤੋਂ ਵੀ ਨਿਕੰਮਾ। ਕਿਉਂ? ਕਿਉਂਕਿ ਪਸ਼ੂ ਮਾੜੀ ਬੂਟੀ ਨੂੰ ਨੱਕ ਲਾ ਕੇ ਸੁੰਘ ਕੇ ਛੱਡ ਦਿੰਦਾ ਹੈ, ਖਾਂਦਾ ਨਹੀਂ ਵੀ ਇਹ ਬੂਟੀ ਬਿਮਾਰ ਕਰੂ ਮੈਨੂੰ, ਸਿਹਤ ਦਾ ਖਿਆਲ ਰੱਖਦਾ ਹੈ। ਐ ਮਨੁੱਖ, ਜੇ ਤੂੰ ਸਿਹਤ ਦਾ ਖਿਆਲ ਨਹੀਂ ਰੱਖਦਾ, ਜੋ ਮਰਜ਼ੀ ਪੇਟ ਵਿੱਚ ਪਾ ਲੈਂਦਾ, ਜੋ ਨੁਕਸਾਨਦਾਇਕ ਹੈ ਨਸ਼ਾ, ਤਾਂ ਚੰਦਰਿਆ ਪਸ਼ੂ ਤੋਂ ਵੀ ਨਿਕੰਮਾ ਖਾਣ ਪੀਣ ਦੇ ਮਾਮਲੇ 'ਚ। ਫਿਰ ਤਾਂ ਖਾਣ ਪੀਣ ਦੇ ਮਾਮਲੇ 'ਚ ਪਸ਼ੂ ਤੇ ਇੱਥੋਂ ਸਿਆਣਾ ਹੋ ਗਿਆ ਨਾ, ਹੁਣ ਤਾਂ ਨੱਕ ਲਾ ਕੇ ਸੁੰਘ ਕੇ ਹੀ ਛੱਡਤੀ ਵੀ ਠੀਕ ਨਹੀਂ, ਤੂੰ ਕੀ ਢਿੱਡ 'ਚ ਪਾਈ ਜਾਂਦਾ। ਸੋ ਨਿਕੰਮੇ ਨਾ ਬਣੀਏ, ਨਸ਼ਾ ਨਾ। ਵੈਸੇ ਨਸ਼ਾ ਜਿਹੜਾ ਹੈ, ਇਹ ਨਸ਼ਾ ਇਕੱਲੀ ਪੰਜਾਬ ਦੀ ਮਤਲਬ ਕਹਿ ਲਓ ਵੀ ਮੁਸ਼ਕਲ ਨਹੀਂ, ਨਾ ਇਕੱਲੇ ਭਾਰਤ ਦੀ, ਨਸ਼ਾ ਤਾਂ ਪੂਰੇ ਵਿਸ਼ਵ ਦੀ ਮੁਸੀਬਤ ਹੈ, ਵਰਲਡ ਵਾਈਡ ਹੈ ਨਾ, ਵਿਸ਼ਵ ਵਿਆਪੀ ਕਹਿ ਲਓ। ਹਾਂਜੀ, ਨਸ਼ਾ ਇਕੱਲਾ ਇੱਥੋਂ ਦੀ ਮੁਸ਼ਕਲ ਨਹੀਂ ਕਿਤੇ ਕਹੂੰ। ਨਸ਼ੇ ਤੇ ਮੈਂ ਇੱਕ ਗੱਲ ਪੜ੍ਹੀ, ਕਮਾਲ ਮੰਨ ਗਏ। ਇੱਕ ਨਾ ਦੱਖਣੀ ਅਫਰੀਕਾ ਦਾ ਦੇਸ਼ ਹੈ, ਉਹਦਾ ਨਾਮ ਹੈ ਸੀਅਰਾ ਲਿਓਨ। ਕਿਉਂ ਘੱਟ ਪ੍ਰਚਲਿਤ ਨਾ ਦੇਸ਼, ਤਾਂ ਥੋੜ੍ਹਾ ਜਿਹਾ ਯਾਦ ਰੱਖਣਾ ਪੈਂਦਾ। ਕੀ ਨਾਮ ਹੈ ਉਹਦਾ? ਸੀਅਰਾ ਲਿਓਨ। ਪਿਛਲੇ ਸਾਲ ਦੀ ਗੱਲ ਹੈ, ਉੱਥੇ ਰਾਸ਼ਟਰਪਤੀ ਨੇ ਐਮਰਜੈਂਸੀ ਲਾਈ ਪੂਰੇ ਦੇਸ਼ ਵਿੱਚ। ਕੀ ਹੋ ਗਿਆ ਸੀ? ਇੱਕ ਨਸ਼ਾ ਤਿਆਰ ਹੁੰਦਾ ਮਨੁੱਖੀ ਹੱਡੀਆਂ ਤੋਂ, ਉੱਥੇ ਮਨੁੱਖੀ, ਉਹਨੂੰ ਕੁਛ ਕਹਿੰਦੇ ਆ ਉਹ ਆਪਣੀ ਭਾਸ਼ਾ 'ਚ ਕੁਛ, ਤੇ ਨਾਲ ਇਹਨੂੰ ਉਹ ਜੰਬੀ ਡਰੱਗ ਵੀ ਕਹਿੰਦੇ ਆ, ਦੂਜਾ ਨਾਮ ਇਹਦਾ ਜੰਬੀ ਡਰੱਗ। ਮਨੁੱਖ ਦੀਆਂ ਹੱਡੀਆਂ ਤੋਂ ਤਿਆਰ ਕਰਦੇ ਆ ਉਹ, ਮਨੁੱਖ ਦੀਆਂ ਹੱਡੀਆਂ ਤੋਂ ਉਹਦੇ ਵਿੱਚ ਹੋਰ ਜ਼ਹਿਰੀਲੇ ਪਦਾਰਥ ਪਾ ਕੇ, ਤੇ ਨਸ਼ਈਆਂ ਨੇ ਰਾਤ ਨੂੰ ਭਾਵ ਕਿ ਕਬਰਸਤਾਨਾਂ ਦੇ ਵਿੱਚੋਂ ਮਨੁੱਖੀ ਪਿੰਜਰ ਕੱਢ ਕੇ ਲੈ ਜਾਣੇ, ਮਨੁੱਖੀ ਹੱਡੀਆਂ ਚੋਰੀ ਕਰਕੇ ਲੈ ਜਾਣੀਆਂ, ਤੇ ਫੌਜ ਨੂੰ ਕਬਰਸਤਾਨਾਂ ਤੇ ਪਹਿਰੇ ਲਾਉਣੇ ਪੈ ਗਏ ਸੀ ਪਿਛਲੇ ਸਾਲ।
ਕਬਰਸਤਾਨਾਂ ਤੇ ਫੌਜ ਲਾਈ ਸੀ ਜੀ ਦੇਸ਼ ਦੇ ਵਿੱਚ ਤੇ ਐਮਰਜੈਂਸੀ ਐਲਾਨ ਕੀਤੀ ਸੀ। ਨਸ਼ੇ ਦੀ ਪ੍ਰੋਬਲਮ ਦੀ ਗੱਲ ਚੱਲੀ ਹੈ, ਕੁਛ ਰੂਪੀ ਨਸ਼ਾ, ਉਹ ਸਾਈਕੋ ਐਕਟਿਵ ਨਸ਼ਾ ਹੈ। ਜਾਣਦੇ ਹੋਣਗੇ ਬਹੁਤ ਭਾਵ ਕੀ ਹੈ ਸਾਈਕੋ ਐਕਟਿਵ। ਸੋ ਕਹਿਣ ਦਾ ਭਾਵ ਇੱਕ ਉਦਾਹਰਨ ਦਿੱਤੀ ਹੈ, ਇਦਾਂ ਦੀਆਂ ਬੜਾ ਕੁਛ। ਤੇ ਆਪਣਾ ਵੀ ਚਲੋ ਹੁਣ ਬੜੀ ਬਰਬਾਦੀ ਹੋਈ ਹੈ ਚਿੱਟੇ ਨਾਲ, ਹੈਰੋਇਨ ਨਾਲ, ਹੋਰ ਸਾਰਾ ਕੁਛ। ਚਲੋ ਹੁਣ ਸਖਤੀ ਵੀ ਕਹਿੰਦੇ ਹੋਈ ਹੈ, ਪਰ ਲਗਾਤਾਰ ਕੋਈ ਪਲੈਨਿੰਗ ਬਣੇ ਵੀ ਜਿਹੜੇ ਨਸ਼ੇ ਤੇ ਲੱਗ ਗਏ ਉਹਨਾਂ ਵਾਸਤੇ ਜੋ ਸੈਂਟਰ ਦਾਖਲ ਕਰਨ, ਨੂੰ ਦਵਾਈਆਂ ਮਿਲਣ, ਸਾਰਾ ਬਹੁਤ ਕੁਛ ਹੋ ਚੁੱਕਿਆ ਹੈ, ਇੱਕਦਮ ਕੰਟਰੋਲ ਨਹੀਂ ਹੋਣਾ। ਚਲੋ ਜਿੰਨਾ ਹੋ ਜਾਵੇ ਚੰਗੀ ਗੱਲ ਹੈ। ਸੋ ਗੱਲ ਚੱਲੀ ਸੀ ਇੱਦਾਂ, ਨਸ਼ੇ ਵਿੱਚ ਆ ਗਈ ਨਾ ਗੱਲ ਭੋਜਨ ਦੇ ਵਿੱਚ, ਇਹ ਖਾਣ ਪੀਣ ਵਾਲੀ ਚੀਜ਼ ਨਹੀਂ ਕੋਈ। ਇਹ ਚੰਡਾਲ ਚੌਂਕੜੀ ਨੇ ਪੱਟਤਾ ਪੰਜਾਬ ਨੂੰ। ਹੁਣ ਮੈਂ ਆਪਣੇ ਇੱਥੇ ਹੀ ਗੱਲ ਕਰਾਂ, ਚੰਡਾਲ ਚੌਂਕੜੀ ਸਮਝਦੇ ਉਹਨੂੰ? ਚੌਂਕੜੀ ਚਾਰ ਨੂੰ ਕਹਿੰਦੇ ਆ। ਚੰਡਾਲ ਚੌਂਕੜੀ, ਵਿਗੜੇ ਲੀਡਰ, ਵਿਗੜੇ ਅਫਸਰ, ਵਿਗੜੇ ਬਾਬੇ ਵਿੱਚ ਰਲੇ ਐ। ਕਹਿੰਦੇ ਇੱਥੇ ਧਰ ਜਾ ਕਰੋ, ਇੱਥੇ ਪੁਲਿਸ ਨਹੀਂ ਵੜਦੀ ਵੀ ਡੇਰਾ ਹੈ। ਬੋਲੋ ਸਤਨਾਮ। ਹਾਂ, ਇੰਨੀ ਇਸ਼ਾਰਾ ਬਹੁਤ ਹੈ। ਵਿਗੜੇ ਅਫਸਰ, ਵਿਗੜੇ ਲੀਡਰ, ਵਿਗੜੇ ਬਾਬੇ ਤੇ ਸਮਗਲਰ, ਚੌਂਕੜੀ ਹੋ ਗਈ ਨਾ। ਇਹ ਚੰਡਾਲ ਚੌਂਕੜੀ ਨੇ ਖਾ ਲਿਆ ਪੰਜਾਬ, ਜਵਾਨੀ ਖਾ ਲਈ, ਜਵਾਨੀ ਖਾ ਲਈ ਇਸ ਚੰਡਾਲ ਚੌਂਕੜੀ ਨੇ। ਸੋ ਇਸ ਕਰਕੇ ਚਲੋ ਬਚਣਾ, ਆਪ ਵੀ ਸੁਚੇਤ ਹੋਣਾ। ਗੱਲ ਚੱਲੀ ਹੈ ਭੋਜਨ ਦੇ ਉੱਤੇ ਵੀ ਚਲੋ ਇਹ ਖਾਣ ਪੀਣ ਵਾਲੀ ਚੀਜ਼ ਨਹੀਂ, ਗੱਲ ਮੁੱਕੀ, ਬਚੋ, ਸੰਤੁਲਿਤ ਭੋਜਨ ਖਾਓ। ਤੇ ਕਿਸੇ ਦਾ ਹੱਕ ਭਾਵ ਠੱਗੀ ਮਾਰਨਾ, ਠੱਗ ਖਾਧਾ ਮੁਰਦਾਰ। ਠੱਗੀ ਮਾਰ ਕੇ ਖਾਣਾ ਵੀ ਮਰੇ ਡੰਗਰਾਂ ਦਾ ਮਾਸ ਖਾਣ ਦੇ ਬਰਾਬਰ ਹੈ। ਠੱਗ ਖਾਧਾ ਮੁਰਦਾਰ। ਛਲ ਕਪਟ ਠੱਗੀ ਨਾ ਕਿਸੇ ਨਾਲ ਕਰੀਏ, ਕਾਹਦੇ ਵਾਸਤੇ? ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ RAM ਕੀ ਨਾ ਜਪੇ ਸਵੇਰਾ।